ਕਮੇਟੀ ਵੱਲੋਂ ਆਪ ਸਭ ਜੋ ਪੱਤਰਕਾਰ ਭਾਈਚਾਰਾ ਹੈ, ਉਹਨਾਂ ਦਾ ਮੰਦਰ ਕਮੇਟੀ ਵੱਲੋਂ ਸਵਾਗਤ ਕਰਦਾ ਹਾਂ। ਔਰ ਅਸਲੀਅਤ ਇਹ ਹੈ ਜੀ ਕਿ ਜਿਹੜੇ ਮੰਦਰ ਦੀ ਪਹਿਲਾਂ ਕਮੇਟੀ ਬਣੀ ਹੋਈ ਸੀ, ਯਾਨੀ ਰਜਿਸਟਰਡ ਨਹੀਂ ਸੀ, ਉਸ ਨੂੰ ਇਹ ਸਾਰਾ ਭਾਈਚਾਰਾ, ਜਿਤਨੇ ਵੀ ਸੂਝਵਾਨ ਇੱਥੇ ਖੜ੍ਹੇ ਨੇ, ਮੋਤਬਰ ਬੰਦੇ ਖੜ੍ਹੇ ਨੇ, ਸਿਆਣੇ ਨੇ, ਸੁਲਝੇ ਹੋਏ ਨੇ, ਇਹ ਮੰਦਰ ਦੀ ਜਿਹੜੀ ਹੈ ਸਿਸਟਮ ਨੂੰ ਚਲਾ ਰਹੇ ਸੀਗੇ। ਔਰ ਉਸ ਤੋਂ ਬਾਅਦ ਪਤਾ ਨਹੀਂ ਇਸ ਮਹੱਲੇ ਦੀ ਜਿਹੜੇ ਕਿ ਤਿੰਨ ਚਾਰ, ਆਪਾਂ ਕਹਿ ਲਓ ਕਿ ਨਵੇਂ ਜਿਹੜੇ ਉੱਠੇ ਹੋਏ ਨੇ ਮੁੰਡੇ, ਜਿਨ੍ਹਾਂ ਨਵਾਂ ਖੂਨ ਹੈ, ਉਹ ਕਿਉਂਕਿ ਉਹਨਾਂ ਨੂੰ ਕੋਈ ਤਜਰਬਾ ਨਹੀਂ ਹੈ ਇਸ ਚੀਜ਼ ਦਾ, ਉਹ ਇਸ ਜਿਹੜੇ ਸੀਨੀਅਰ ਮੈਂਬਰ ਨੇ, ਜੋ ਮੌਜੂਦਾ ਕਮੇਟੀ ਹੈ, ਸਿਸਟਮ ਚਲਾ ਰਹੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਚਲਾ ਰਹੀ ਹੈ। ਔਰ ਉਸ ਦੇ ਵਿੱਚ ਵਿਘਨ ਪਾਉਣ ਦੇ ਵਾਸਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਸ ਦੀ ਸ਼ੈ ਦੇ ਨਾਲ ਉਹ ਇਹ ਕੰਮ ਕਰ ਰਹੇ ਨੇ। ਉਹਨਾਂ ਨੇ ਐਤਕਾਂ ਵੀ ਜਿਹੜਾ 2 ਮਈ ਦਾ ਸਾਲਾਨਾ ਪ੍ਰੋਗਰਾਮ ਹੁੰਦਾ ਹੈ ਇੱਥੇ ਮੰਦਰ ਦਾ, ਤੇ ਉਹਦੇ ਵਿੱਚ ਇਹ ਅੜਿੱਕੇ ਪਾ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਕਰ ਰਹੇ ਨੇ। ਹਾਲਾਂਕਿ ਉਹਨਾਂ ਨੂੰ ਕਿਸੇ ਗੱਲ ਦਾ ਤਜਰਬਾ ਨਹੀਂ ਹੈ, ਕਿਉਂਕਿ ਇਹ ਜਿਹੜੇ ਮੈਂਬਰ ਨੇ, ਸੇਵਾਦਾਰ ਨੇ, ਇਹ ਤਨੋਂ ਮਨੋਂ ਤਕਰੀਬਨ 20-25 ਸਾਲਾਂ ਤੋਂ, ਪਿਛਲੇ 20-25 ਸਾਲਾਂ ਤੋਂ ਜਿਹੜਾ ਸਿਸਟਮ
ਕਮੇਟੀ ਆਵਾਜ਼ ਕਰ ਰਹੀ ਵੀ ਘਪਲੇਬਾਜ਼ੀ ਕੋਈ ਨਹੀਂ ਹੈ।
ਨਹੀਂ, ਨਹੀਂ ਸਰ, ਇਹ ਬਿਲਕੁਲ ਟਰਾਂਸਪੈਰੈਂਟ ਸਿਸਟਮ ਹੈ, ਹਰ ਚੀਜ਼ ਦਾ ਹਿਸਾਬ ਕਿਤਾਬ ਹੈ। ਅਗਰ ਕੋਈ ਵੀ ਸੰਸਥਾ, ਕੋਈ ਕਿਸੇ ਨੂੰ ਸ਼ੱਕ ਸ਼ੁਬਾ ਹੈ ਤਾਂ ਇੱਥੇ ਕਮੇਟੀ ਦੇ ਵਿੱਚ ਆ ਕੇ ਜਦੋਂ ਮਰਜ਼ੀ ਇਹਨਾਂ ਕੋਲੋਂ ਜੋ ਹੈ ਹਿਸਾਬ ਪੁੱਛ ਸਕਦੀ ਹੈ।
ਉਹੀ ਕਮੇਟੀ ਰੱਖਣਾ ਚਾਹੁੰਦੇ ਜੋ ਪਹਿਲੇ ਬਣੀ?
ਬਿਲਕੁਲ ਜੀ, ਹਾਂ, ਜੋ ਕਮੇਟੀ ਇਸ ਵਕਤ ਮੌਜੂਦਾ ਹੈ, ਕਿਉਂਕਿ ਇਹਨਾਂ ਦੇ ਜਿਹੜੀ ਸਮਾਨਾਂਤਰ ਹੈ, ਜਿਹੜੇ ਪੰਜ ਸੱਤ ਚੰਦ ਬੰਦੇ ਨੇ ਜਿਹੜੇ ਕਿ ਇਸ ਕਮੇਟੀ ਨੂੰ ਡਿਸਟਰਬ ਕਰਨਾ ਚਾਹੁੰਦੇ ਆ, ਉਹਨਾਂ ਨੇ ਆਪਣੇ ਰਜਿਸਟਰ ਵੀ ਕਰਾ ਕੇ ਕਿਸੇ ਤਰ੍ਹਾਂ ਵੀ ਉਹਨਾਂ ਨੇ ਇਹਨਾਂ ਦੇ ਬੋਰਡ ਦੇ ਉੱਤੇ ਬੋਰਡ ਲਗਾਤਾ, ਜੋ ਕਿ ਅਸੂਲਨ ਜਿਹੜਾ ਹੈ ਮਰਿਆਦਾ ਦੇ ਖਿਲਾਫ ਹੈ, ਸਹੀ ਨਹੀਂ ਹੈ। ਕਿਉਂਕਿ ਆਪਾਂ ਨੂੰ ਪਤਾ ਹੈ, ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸੰਸਥਾ ਕੋਈ ਵੀ ਧਾਰਮਿਕ ਹੈ, ਸਿਰਫ ਉਹਦੇ ਮੂੰਹ ਨੂੰ ਦਾਨ ਨਹੀਂ ਮਿਲਦਾ, ਜਿਹੜੇ ਕਿ ਸੰਸਥਾ ਨੂੰ ਚਲਾਉਣ ਦੇ ਵਾਸਤੇ ਜਿਹੜੇ ਆਗੂ ਨੇ, ਸੂਝਵਾਨ ਮੈਂਬਰ ਨੇ, ਚਿਹਰੇ ਨੇ, ਉਹਨਾਂ ਨੂੰ ਦਾਨ ਮਿਲਦਾ ਹੈ। ਸੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਸਾਰੇ ਮੁਹੱਲਾ ਨਿਵਾਸੀ ਸਾਰੇ ਕਿ ਜੋ ਵੀ ਇਸ ਵਕਤ ਮੌਜੂਦਾ ਜਿਹੜੇ ਸੇਵਾਦਾਰ ਨੇ, ਤਨੋਂ ਮਨੋਂ ਸੇਵਾ ਕਰ ਰਹੇ ਨੇ ਮੰਦਰ ਦੀ, ਪਿਛਲੇ 20-25 ਸਾਲਾਂ ਤੋਂ ਜੁੜੇ ਹੋਏ ਨੇ। ਮੈਂ ਵੀ ਇਸ ਮੰਦਰ ਕਮੇਟੀ ਦੇ ਨਾਲ ਜਿਹੜਾ ਹੈ ਪਿਛਲੇ 3-4 ਸਾਲਾਂ ਤੋਂ ਜੁੜਿਆ ਹਾਂ, ਕਿਉਂਕਿ ਮੈਂ ਚਾਰ ਪੰਜ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨਾਲ ਜੁੜਿਆ ਹਾਂ। ਮੈਨੂੰ ਇੱਥੇ ਕਿਸੇ ਕਿਸਮ ਦੀ ਕੋਈ ਤਰੁੱਟੀ ਨਹੀਂ ਨਜ਼ਰ ਆਈ। ਤੋ ਇਸੀ ਕਰਕੇ ਅਸੀਂ ਸਾਰੇ ਮੁਹੱਲੇ ਵਾਲੇ, ਕਿਉਂਕਿ ਜਿੱਥੇ ਕਹਿੰਦੇ ਨੇ ਕਿ ਸੇਵਾ ਹੋਵੇ ਨਾ ਜੀ, ਉੱਥੇ ਕੋਈ ਨਾ ਕੋਈ ਅੜਿੱਕਾ ਵੀ ਜ਼ਰੂਰ ਆਉਂਦਾ ਹੀ ਆਉਂਦਾ, ਅੜਿੱਕਾ ਲਾਉਣ ਵਾਲੇ ਆਉਂਦੇ ਨੇ। ਸੋ ਇਸ ਵਕਤ ਜਿਹੜਾ ਸਿਸਟਮ ਹੈ ਉਹ ਇਹੀ ਚੱਲ ਰਿਹਾ ਹੈ ਕਿ ਜਿਹੜੇ ਸਹੀ ਕੰਮ ਦੇ ਵਿੱਚ ਰੋੜੇ ਅਟਕਾਉਣ ਵਾਲੇ ਚੰਦ ਆਦਮੀ ਨੇ, ਜਿਹੜੇ ਗਲਤ ਨੇ, ਸਮਾਜ ਸਾਡਾ ਉਹਨਾਂ ਨੂੰ ਅੱਛਾ ਨਹੀਂ ਮੰਨਦਾ, ਉਹ ਰੋੜੇ ਅਟਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਸਾਡੀ ਇਹੀ ਬੇਨਤੀ ਹੈ ਕਿ ਚਲੋ ਪਰਮਪਿਤਾ ਪਰਮੇਸ਼ਵਰ ਹਨੂਮਾਨ ਵੀਰ ਬਜਰੰਗੇ ਉਹਨਾਂ ਨੂੰ ਸੁਮੱਤ ਦੇਵੇ ਔਰ ਇਹ ਜਿਹੜਾ 2 ਮਈ ਦਾ ਪ੍ਰੋਗਰਾਮ ਹੈ, ਇਹ ਸਹੀ ਸਲਾਮਤ ਨੇਪਰੇ ਚੜ੍ਹ ਸਕੇ। ਧੰਨਵਾਦ।
ਸ਼ੁਰੂ ਤੋਂ ਹੀ ਇਹ ਜਿਹੜਾ ਪਰਿਵਾਰ ਹੈ ਸੇਵਾ ਕਰ ਰਿਹਾ ਹੈ, ਬੜੀ ਵਧੀਆ ਨਾਲ ਚੱਲ ਰਿਹਾ ਹੈ। ਹੁਣ ਕੁਝ ਪਰਿਵਾਰ ਨਵੇਂ ਆ ਕੇ ਜੁੜ ਗਏ ਸਾਡੇ ਮਹੱਲੇ 'ਚ। 2-2 ਵਜੇ ਤੱਕ ਇਹਨਾਂ ਨੇ ਰੌਲਾ ਪਾਉਣਾ, ਖੱਪ ਪਾਉਣਾ। ਇਹਨਾਂ ਦਾ ਇਹ ਮਕਸਦ ਹੈ ਵੀ ਇਸ ਨੂੰ ਅਸੀਂ ਕਬਜ਼ਾ ਕਰ ਲਈਏ। ਨਾ ਕਿ ਉਹਨਾਂ ਦਾ ਕੋਈ ਸੇਵਾ 'ਚ ਯੋਗਦਾਨ ਹੈ, ਨਾ ਕੋਈ ਮਹੱਲੇ 'ਚ ਸੇਵਾ ਕਿਸੇ ਭਾਵਨਾ ਵੀ। 0% ਪੰਚਾਇਤ ਦੇ ਵਿੱਚ ਆ ਕੇ ਕਹਿ ਦੇਣ ਵੀ ਸਾਡਾ ਇਹ ਯੋਗਦਾਨ ਹੈ, ਅਸੀਂ ਉਹਨਾਂ ਨੂੰ ਬਰਾਬਰ ਦੇ ਮੈਂਬਰ ਵੀ ਬਣਾ ਲਾਂਗੇ, ਸੇਵਾ ਕਰਨ ਦਾ ਮੌਕਾ ਵੀ ਦਿਆਂਗੇ। ਕਿਉਂਕਿ ਉਹਨਾਂ ਨੂੰ ਤੰਗ ਕਰਨ ਵਾਸਤੇ ਕਿਸੇ ਨੇ ਭੇਜੇ ਹੋਏ ਨੇ ਇਹ। 2-2 ਵਜੇ ਤੱਕ ਇਹਨਾਂ ਨੂੰ ਰੌਲਾ ਰੱਪਾ ਪਾਉਣਾ, ਜਿਹੜਾ ਕਿ ਸਾਰਾ ਮਹੱਲਾ ਪਰੇਸ਼ਾਨ ਹੈ ਇਹਨਾਂ ਗੱਲ ਤੋਂ। ਬੜੇ ਵਾਰੀ ਮੈਂ ਕੰਪਲੇਂਟਾਂ ਵੀ ਦਿੱਤੀਆਂ ਨੇ, ਲੜਾਈ ਝਗੜਾ ਵੀ ਹੋਇਆ ਹੈ, ਪਰ ਇਹ ਹਟਦੇ ਨਹੀਂ ਹੈ।
ਉਹੀ ਮੈਂਬਰ ਚਾਹੁੰਦੇ ਸੀ, ਉਹੀ ਮੈਂਬਰ ਹੁਣ।
ਉਹੀ ਮੈਂਬਰ ਹੋਣੇ ਚਾਹੀਦੇ ਨੇ ਜਿਹੜੇ ਸੇਵਾ ਕਰ ਰਹੇ ਨੇ। ਨਵੇਂ ਮੈਂਬਰ ਜਿਹੜਾ ਹੈ ਨਾ ਅਸੀਂ ਉਹਨਾਂ ਨੂੰ ਮੰਨਾਂਗੇ। ਜਿਹੜੇ 5-4 ਸਾਲਾਂ ਤੋਂ ਆ ਕੇ ਕਹਿਣ ਵੀ ਸਾਡੇ ਸਭ ਰਲਾਓ ਜੀ, ਕਰੋ ਜੀ, ਉਹ ਬਿਲਕੁਲ ਨਹੀਂ ਹੋਏਗਾ। ਹਾਂਜੀ।
ਮੇਰਾ ਨਾਮ ਪਵਨ ਕੁਮਾਰ ਜੀ।
ਤੁਹਾਨੂੰ ਕਰਦੀ ਸਰਪ੍ਰਸਤ ਹੋ, ਪ੍ਰਧਾਨ ਤੁਸੀਂ ਮੰਦਰ ਦੇ?
ਮੈਂ ਇੱਥੋਂ ਦਾ ਸਰਪ੍ਰਸਤ ਹਾਂ ਜੀ। ਹਾਂਜੀ।
ਕੀ ਮੁੱਦਾ ਕੀ ਹੈ ਮੰਦਰ ਦਾ?
ਮੁੱਦਾ ਹੈ ਜੀ, ਅਸੀਂ 5 ਸਾਲ ਤੋਂ 1-2 ਮਈ ਮੂਰਤੀ ਸਥਾਪਨਾ ਦਿਵਸ ਮਨਾਉਂਦੇ ਹਾਂ ਜੀ। ਹੁਣ ਇਸ ਸਾਲ ਵੀ 1-2 ਮਈ ਮਨਾਉਣ ਲੱਗਿਆ ਜੀ। ਇੱਥੇ ਕੁਛ ਪਿੱਛੇ ਬੱਚੇ ਮੁਹੱਲੇ ਦੇ, ਉਹ ਕਹਿੰਦੇ ਜੀ, ਮੇਰੇ ਕੋਲ ਪਿਛਲੇ ਮੰਗਲਵਾਰ 11 ਵਜੇ ਆਏ ਵੀ ਅਸੀਂ ਪ੍ਰੋਗਰਾਮ ਕਰਨਾ ਹੈ, ਵੀ ਲੰਗਰ ਅਸੀਂ ਚਲਾਉਣਾ ਹੈ। ਮੈਂ ਕਿਹਾ ਲੰਗਰ ਤੁਸੀਂ ਚਲਾਉਣਾ ਬੇਖੁਸ਼ੀ ਹੋ ਕੇ ਚਲਾਓ, ਮੈਨੂੰ ਕੋਈ ਇਤਰਾਜ਼ ਨਹੀਂ, ਸਗੋਂ ਅਸੀਂ ਤੁਹਾਡਾ ਕਾਰਡ ਦੇ ਵਿੱਚ ਨਾਂ ਵੀ ਲਿਖਾਂਗੇ ਵੀ ਵਧੀਆ ਯੂਥ ਹੋ, ਤੁਸੀਂ ਚਲਾਓ। ਫਿਰ ਕਹਿੰਦੇ ਜੀ ਲੰਗਰ ਨਹੀਂ, ਅਸੀਂ ਸਾਰਾ ਕੰਮ ਹੀ ਅਸੀਂ ਸਾਂਭਾਂਗੇ। ਮੈਂ ਕਿਹਾ ਇਹ ਤਾਂ ਨਹੀਂ ਹੋ ਸਕਦਾ, ਜਿਹੜੇ 25-30 ਸਾਲ ਤੋਂ ਸੰਸਥਾ ਸੰਭਾਲ ਰਹੇ ਨੇ, ਉਹ ਤੁਸੀਂ ਕਿਵੇਂ ਹੋ ਸਕਦਾ? ਤੁਸੀਂ ਲੰਗਰ ਚਲਾਓ, ਅਸੀਂ ਤੁਹਾਡੇ ਨਾਲ ਆ। ਕਹਿੰਦੇ ਨਹੀਂ ਜੀ, ਅਸੀਂ ਸਾਂਭਾਂਗੇ, ਸਾਰਾ ਕੰਮ ਅਸੀਂ ਕਰਾਂਗੇ। ਇਹਨਾਂ ਨੇ ਚੱਕ ਕੇ ਦੂਜੇ ਦਿਨ, ਅਸੀਂ ਅੱਜ ਤੋਂ 15-20 ਦਿਨ ਪਹਿਲੇ ਮਤਾ ਪਾ ਕੇ ਲੰਗਰ ਦਾ ਬੋਰਡ ਵੀ ਲਾਤਾ ਸੀ। ਇਹਨਾਂ ਨੇ ਦੂਜੇ ਦਿਨ ਚੱਕ ਕੇ ਬੋਰਡ ਲਾਤਾ ਜੀ ਵੀ ਲੰਗਰ ਅਸੀਂ ਚਲਾਵਾਂਗੇ। ਸਾਰਾ ਕੰਮ ਇਹਨਾਂ ਨੇ ਸਾਡੇ ਤੋਂ ਕਰਤਾ ਸਾਡੇ। ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ, ਮੰਤਰੀ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਉਹਨਾਂ ਦਾ ਬੋਰਡ ਉਤਾਰ ਕੇ ਆਪਣਾ ਬੋਰਡ ਉਤਾਰ ਲਾ ਲਓ। ਅਸੀਂ ਲਾਇਆ ਤੇ ਇੱਥੇ ਸਾਨੂੰ ਕੁੱਟਣ ਮਾਰਨ ਨੂੰ ਆ ਗਏ ਸੀ ਜੀ। ਫਿਰ ਅਸੀਂ ਚੌਂਕੀ ਚਲੇ ਗਏ। ਚੌਂਕੀ ਵਾਲਿਆਂ ਨੇ ਸਾਨੂੰ ਕੀ ਕਿਹਾ ਵੀ ਤੁਸੀਂ ਬੈਠ ਕੇ ਨਿਬੇੜ ਲਓ।
ਹੁਣ ਕੋਈ ਨਿਬੇੜਾ ਹੋਇਆ ਕੋਈ?
ਕੋਈ ਨਿਬੇੜਾ ਨਹੀਂ ਹੋਇਆ ਜੀ। ਅੱਜ ਵੀ ਅਸੀਂ ਚੌਂਕੀ ਜਾ ਕੇ ਆਏ, ਸਾਨੂੰ ਕੋਈ ਨਹੀਂ ਮਿਲਿਆ ਜੀ।
ਦੂਸਰੀ ਪਾਰਟੀ ਆਈ ਨਹੀਂ ਤਾਂ?
ਦੂਜੀ ਪਾਰਟੀ ਵੀ ਨਹੀਂ ਪਹੁੰਚੀ ਜੀ। ਸਾਨੂੰ 10:30 ਵਜੇ ਟਾਈਮ ਤੇ ਸੀ, ਅਸੀਂ 11, 11:15 ਵਜੇ ਖੜ ਕੇ ਵਾਪਸ ਆ ਗਏ ਜੀ।
ਪਾਰਟੀ ਪਹੁੰਚੀ ਨਹੀਂ?
ਨਾ ਜੀ।
ਨਹੀਂ, ਇਹ ਰੌਲਾ ਹੁਣ ਤੋਂ ਹੀ ਚੱਲਣ ਲੱਗਿਆ ਕਿ ਕਾਫੀ ਟਾਈਮ ਤੋਂ ਚੱਲ ਰਿਹਾ?
ਨਹੀਂ, ਰੌਲਾ ਤਾਂ ਦੇਖੋ ਡਾਕਟਰ ਸਾਹਿਬ ਦੇ ਹੁੰਦੇ, ਮਤਲਬ ਕਿ ਡਾਕਟਰ ਸਾਹਿਬ ਨੂੰ ਅਸੀਂ ਇਹ ਗੱਲ ਕਹੀ, ਡਾਕਟਰ ਸਾਹਿਬ ਵੀ ਨਾ ਵੀ ਆਪਣਾ ਪਰਿਵਰਤਨ ਨਾ ਕਰੋ ਤੁਸੀਂ, ਵੀ ਜੋ ਆਪਣੇ ਸੈਟਿੰਗ ਨਾਲ ਚੱਲਦਾ ਪਿਆ ਕੰਮ ਚੱਲਣ ਦਿਓ। ਉਹਨਾਂ ਨੂੰ ਕਿਤੇ ਇੱਕ ਕੋਈ ਇੱਥੇ ਡਿਫਾਲਟਰ ਸੀ, ਪੈਸੇ ਮੈਂ ਉਹ ਕਿਸੇ ਮੰਗੇ ਉਹਨਾਂ ਨੇ 2 ਲੱਖ ਰੁਪਇਆ ਮੈਂ ਮੰਦਰ ਦੇ ਪੈਸਿਆਂ 'ਚੋਂ। ਮੇਰੇ ਕੋਲ ਫੋਨ ਆਇਆ ਡਾਕਟਰ ਸਾਹਿਬ ਦਾ ਵੀ ਉਹ 2 ਲੱਖ ਰੁਪਇਆ ਮੰਗ ਰਹੇ ਨੇ। ਮੈਂ ਕਿਹਾ ਡਾਕਟਰ ਸਾਹਿਬ, ਉਹ ਪਾਰਟੀ ਡਿਫਾਲਟਰ ਹੋ ਗਈ ਹੈ, ਵੀ ਉਹ ਆਪਾਂ ਪੈਸੇ ਨਹੀਂ ਦੇਣੇ।
ਕਹਿੰਦਾ ਮੈਂ ਜ਼ਬਾਨ ਕਰ ਚੁੱਕਿਆ। ਮੈਂ ਕਿਹਾ ਜੇ ਤੁਸੀਂ ਜ਼ਬਾਨ ਕਰ ਚੁੱਕੇ, ਤੁਸੀਂ ਮੇਰੇ ਨਾਲ ਰੱਖ ਦਿਓ ਵੀ ਪਵਨ ਨਹੀਂ ਦੇਣ ਦਿੰਦਾ। ਉਹ ਫਿਰ ਵੀ ਉਹਨੂੰ 50,000 ਦੇ ਕੇ ਮੈਨੂੰ ਕਹਿੰਦੇ ਜੇ ਪੈਸੇ ਨਾ ਆਏ ਮੈਂ ਵਿਆਜ ਸਣੇ ਪੈਸੇ ਦੇਵਾਂਗਾ। 5 ਸਾਲ ਹੋ ਗਏ, ਨਾ ਵਿਆਜ ਆਇਆ ਨਾ ਪੈਸੇ ਆਏ ਜੀ, ਨਾ ਜੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕਹਿੰਦੇ ਗਊਸ਼ਾਲਾ ਤੂੜੀ ਦੇਣੀ ਹੈ। ਮੈਂ ਕਿਹਾ ਵੀ ਡਾਕਟਰ ਸਾਹਿਬ, ਮੰਦਰ ਵਾਸਤੇ, ਸੰਸਥਾ ਵਾਸਤੇ ਜਿਹੜਾ ਦਾਨ ਦੇ ਦਿੰਦਾ, ਮੰਦਰ ਵਾਸਤੇ ਦੇ ਕੇ ਜਾਂਦੇ ਨੇ। ਆਪਾਂ ਜੇ ਦਾਨ ਦੇਣਾ ਹੈ ਮੰਦਰ ਦੇ, ਜੇ ਆਪਣੀ ਇੱਛਾ ਹੈ, ਆਪਾਂ 15 16 ਮੈਂਬਰ ਹਾਂ, 2-2 ਹਜ਼ਾਰ ਰੁਪਏ ਪਾ ਕੇ ਆਪਾਂ ਪੱਲੋਂ ਪਾ ਕੇ ਦਿੰਦੇ ਹਾਂ। ਕਹਿੰਦਾ ਨਹੀਂ ਜੀ, ਮੰਦਰ ਚੋਂ ਦੇਵਾਂਗੇ ਜੀ। ਫਿਰ ਇਸ ਕਰਕੇ ਮੇਰੇ ਨਾਲ ਹੋਈ। ਫਿਰ ਕਰੋਨਾ ਦੇ ਟਾਈਮ ਪ੍ਰੋਗਰਾਮ 1-2 ਮਈ ਦਾ ਬੰਦ ਸੀ ਜੀ। ਅਸੀਂ ਪੁੱਛਿਆ ਇਹਨਾਂ ਕੋਲ ਵੀ ਇਹ ਕੀ ਪ੍ਰੋਗਰਾਮ ਕਰਨਾ ਡਾਕਟਰ ਸਾਹਿਬ, ਵੀ ਆਪਾਂ ਪ੍ਰੋਗਰਾਮ ਕੀ ਕਰਨਾ ਹੈ?
ਤੁਸੀਂ ਉਹੀ ਕਮੇਟੀ ਰੱਖਣਾ ਚਾਹੁੰਦੇ ਹੋ?
ਹਾਂਜੀ।
ਜਿਹੜੀ ਕਮੇਟੀ ਬਣੀ ਹੈ ਤੁਹਾਡੀ ਉਹੀ
ਨਹੀਂ, ਡਾਕਟਰ ਸਾਹਿਬ ਤਾਂ ਸਾਨੂੰ ਅਸਤੀਫਾ ਦੇ ਕੇ 5 ਸਾਲ ਹੋ ਗਏ ਜੀ ਹੁਣ।
ਕਮੇਟੀ ਜਿਹੜੀ ਬਣੀ ਉਹੀ ਰੱਖਣਾ ਚਾਹੁੰਦੇ ਹੋ ਤੁਸੀਂ?
ਪੁਰਾਣੇ ਮੈਂਬਰ ਜਿਹੜੇ ਸਾਰੇ ਉਹ ਕਾਇਮ ਨੇ, ਹਾਂ, ਉਹ ਹੀ ਰੱਖਣਾ ਚਾਹੁੰਦੇ ਹਾਂ ਜੀ।